ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸਗਲ ਸਮਗਰੀ ਮੋਹਿ ਵਿਆਪੀ, ਕਬ ਉੱਚੀ ਕਬ ਨੀਚੀ। ਸੁਧ ਨ ਹੋਈਐ ਕਾਹੂ ਜਤਨਾ, ਓੜਕ ਕੋ ਨ ਪਹੁੰਚੀ। ਸਗਲ ਸਮਗਰੀ ਮੋਹਿ ਵਿਆਪੀ, ਕਬ ਉੱਚੀ ਕਬ ਨੀਚੀ। ਸੁਧ ਨ ਹੋਈਐ ਕਾਹੂ ਜਤਨਾ, ਓੜਕ ਕੋ ਨ ਪਹੁੰਚੀ। ਮੇਰੇ ਮਨ ਸਾਧ ਸਰਣ ਛੁਟਕਾਰਾ, ਤਿਨ ਗੁਰ ਪੂਰੇ ਜਨਮ ਮਰਨ ਨ ਰਹੈ, ਫਿਰ ਆਵਤ ਬਾਰੂ ਬਾਰਾ। ਰਹਾਉ। ਉਹ ਜੋ ਭਰਮ ਭੁਲਾਵਾ ਕਹੀਅਤ, ਤਿਨ ਮਹਿ ਉਰਜਿਓ ਸਗਲ ਸੰਸਾਰਾ। ਪੂਰਨ ਭਗਤ ਪੁਰਖ ਸੁਆਮੀ ਕਾ, ਸਰਬ ਥੋਕ ਤੇ ਨਿਆਰਾ। ਨਿੰਦੋ ਨਾਹੀ ਕਾਹੂ ਬਾਤੈ, ਇਹੋ ਖਸਮ ਕਾ ਕੀਆ। ਜਾ ਕੋ ਕਿਰਪਾ ਕਰੀ ਪ੍ਰਭ ਮੇਰੇ, ਮਿਲ ਸਾਧ ਸੰਗਤ ਨਾਉ ਲੀਆ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਸਭਨਾ ਕਰਤ ਉਦਾਰਾ। ਕਹੋ ਨਾਨਕ ਗੁਰ ਬਿਨ ਨਹੀਂ ਤਰੀਆ, ਇਹੋ ਪੂਰਨ ਤਤ ਵਿਚਾਰਾ। ਕਹੋ ਨਾਨਕ ਗੁਰ ਬਿਨ ਨਹੀਂ ਤਰੀਆ, ਇਹੋ ਪੂਰਨ ਤਤ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 610 ਅਤੇ 611 ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਸਗਲ ਸਮੱਗਰੀ ਮੋਹਿ ਵਿਆਪੀ, ਕਬ ਉੱਚੀ ਕਬ ਨੀਚੀ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਆਹ ਸਾਰਾ ਸੰਸਾਰ ਜਿਹੜਾ ਨਾ, ਸਮੱਗਰੀ ਦਾ ਭਾਵ ਹੁੰਦਾ ਜਿਵੇਂ ਅਸੀਂ ਕੋਈ ਚੀਜ਼ ਇਕੱਠੀ ਕਰ ਲਈਏ, ਜਿਵੇਂ ਕਈ ਚੀਜ਼ਾਂ ਇਕੱਠੀਆਂ ਪੈ ਜਾਣ ਨਾ, ਉਹਨੂੰ ਸਮੱਗਰੀ ਕਹਿ ਦਿੰਦੇ ਆ। ਕਹਿੰਦੇ ਸਾਰਾ ਸੰਸਾਰ ਜਿਹੜਾ ਨਾ, ਇਹ ਮੋਹ ਦੇ ਵਿੱਚ ਵਿਆਪਿਆ ਹੋਇਆ ਹੈ। ਸਾਰੀ ਸਮੱਗਰੀ, ਭਾਵ ਕਿ ਸਾਰੇ ਲੋਕ, ਸਗਲ ਸਮੱਗਰੀ ਮੋਹਿ ਵਿਆਪੀ, ਕਬ ਉੱਚੇ ਕਬ ਨੀਚੇ। ਕਹਿੰਦੇ ਜਦੋਂ ਮੋਹ ਦੇ ਵਿੱਚ ਕਿਸੇ ਕੋਲ ਚਾਰ ਪੈਸੇ ਆ ਜਾਂਦੇ ਨੇ, ਉਹ ਹੰਕਾਰੀ ਹੋ ਜਾਂਦਾ, ਤੇ ਜਦੋਂ ਚਾਰ ਪੈਸੇ ਵਗ ਜਾਂਦੇ ਨੇ ਫਿਰ ਨੀਚੇ ਆ ਜਾਂਦੇ। ਕਬ ਉੱਚੇ ਕਬ ਨੀਚੇ, ਕਹਿੰਦੇ ਉੱਪਰ ਹੇਠਾਂ ਹੁੰਦਾ ਰਹਿੰਦਾ ਇਨਸਾਨ, ਮੋਹ ਦੇ ਵਿੱਚ ਹੀ ਫਸਿਆ ਹੋਇਆ ਹੈ, ਹੋਰ ਕੁਝ ਨਹੀਂ। ਕਹਿੰਦੇ ਕਦੇ ਉੱਚਾ ਹੋ ਗਿਆ, ਕਦੇ ਨੀਵਾਂ ਹੋ ਗਿਆ, ਕਦੇ ਉੱਚਾ ਹੋ ਗਿਆ, ਕਦੇ ਨੀਵਾਂ ਹੋ ਗਿਆ। ਇਹ ਸੰਸਾਰ ਇਸੇ ਤਰ੍ਹਾਂ ਹੀ ਚੱਲਦਾ, ਜਦੋਂ ਦੀ ਦੁਨੀਆ ਬਣੀ ਹੈ ਉਦੋਂ ਤੋਂ ਇਸੇ ਤਰ੍ਹਾਂ ਹੀ ਚੱਲ ਰਿਹਾ ਹੈ। ਜਿੰਨਾ ਚਿਰ ਦੁਨੀਆ ਰਹਿਣੀ ਹੈ ਉਦੋਂ ਤੱਕ ਇਸੇ ਤਰ੍ਹਾਂ ਹੀ ਚੱਲਣਾ। ਕਹਿੰਦੇ ਸੁੱਧ ਨਾ ਹੋਈਐ ਕਾਹੂ ਜਤਨਾ, ਓੜਕ ਕੋ ਨਾ ਪਹੁੰਚੇ। ਕਹਿੰਦੇ ਜੇ ਇਸੇ ਤਰ੍ਹਾਂ ਹੀ ਚੱਲਦੇ ਰਹੇ ਨਾ ਤੇ ਗੁਰੂ ਨਾਲ ਆਪਣਾ ਮਨ ਨਾ ਜੋੜਿਆ, ਕਹਿੰਦੇ ਅੰਦਰੋਂ ਸ਼ੁੱਧ ਨਹੀਂ ਹੋਵੋਗੇ। ਜਿਵੇਂ ਬਾਹਰ ਤੀਰਥ ਤੇ ਬੰਦਾ ਜਾਂਦਾ, ਤੀਰਥ ਤੇ ਜਾ ਕੇ ਕਈ ਕਹਿੰਦੇ ਅਸੀਂ ਸ਼ੁੱਧ ਹੋ ਗਏ, ਪਰ ਨਹੀਂ, ਬਾਹਰੋਂ ਸਰੀਰ ਨੂੰ ਧੋਤਿਆ ਸਰੀਰ ਸਾਫ਼ ਹੋ ਸਕਦਾ ਹੈ, ਪਰ ਮਨ ਸ਼ੁੱਧ ਨਹੀਂ ਹੁੰਦਾ। ਮਨ ਸ਼ੁੱਧ ਹੋਣ ਵਾਸਤੇ ਸਾਨੂੰ ਗੁਰਬਾਣੀ ਦਾ ਸਹਾਰਾ ਲੈਣਾ ਪੈਣਾ। ਗੁਰਬਾਣੀ ਜਦੋਂ ਸਾਡੇ ਜੀਵਨ ਦੇ ਵਿੱਚ ਆ ਗਏ, ਉਦੋਂ ਸਾਡਾ ਮਨ ਸ਼ੁੱਧ ਹੋਣਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸ਼ੁੱਧ ਨਾ ਹੋਈਐ ਕਾਹੂ ਯਤਨ, ਜਿੰਨੇ ਮਰਜ਼ੀ ਯਤਨ ਕਰ ਲਿਓ, ਕਹਿੰਦੇ ਸ਼ੁੱਧ ਨਹੀਂ ਹੋਣਾ। ਓੜਕ ਕੋ ਨਾ ਪਹੁੰਚੈ, ਓੜਕ ਦਾ ਭਾਵ ਹੁੰਦਾ ਅਖੀਰ ਨੂੰ। ਕਹਿੰਦੇ ਅਖੀਰ ਨੂੰ ਉੱਥੇ ਪਹੁੰਚ ਜਾਏਗਾ, ਪਰ ਕਹਿੰਦੇ ਸ਼ੁੱਧ ਨਹੀਂ ਹੋਣਾ। ਮੇਰੇ ਮਨ ਸਾਧ ਸ਼ਰਨ ਛੁਟਕਾਰਾ, ਕਹਿੰਦੇ ਜੇ ਇਹ ਕੰਮਾਂ ਤੋਂ ਛੁਟਕਾਰਾ ਪਾਉਣਾ ਤਾਂ ਕਹਿੰਦੇ ਆਹ ਸਾਧ ਸੰਗਤ ਦੇ ਵਿੱਚ ਆ ਜਾ। ਮੇਰੇ ਮਨ ਸਾਧ ਸ਼ਰਨ ਛੁਟਕਾਰਾ, ਆ ਸੰਗਤ ਦੇ ਵਿੱਚ ਬੈਠ ਕੇ ਮਾੜਿਆਂ ਕੰਮਾਂ ਤੋਂ ਛੁਟਕਾਰਾ ਪੈ ਜਾਣਾ, ਮਾੜਿਆਂ ਕੰਮਾਂ ਤੋਂ ਅਸੀਂ ਦੂਰ ਹੋ ਜਾਂਗੇ, ਚੰਗੇ ਕੰਮਾਂ ਵੱਲ ਆ ਜਾਂਗੇ। ਜਦੋਂ ਚੰਗਿਆਂ ਕੰਮਾਂ ਵੱਲ ਆ ਗਏ, ਮਨ ਤੇ ਆਪਣੇ ਆਪ ਹੀ ਸਾਫ਼ ਹੋ ਜਾਣਾ। ਬਿਨ ਗੁਰ ਪੂਰੇ ਜਨਮ ਮਰਨ ਨ ਰਹੀ, ਫਿਰ ਆਵਤ ਬਾਰੋ ਬਾਰਾ। ਕਹਿੰਦੇ ਜਿੰਨਾ ਚਿਰ ਪੂਰੇ ਗੁਰੂ ਦੇ ਨਾਲ ਨਹੀਂ ਨਾ ਜੁੜਦਾ, ਅਸੀਂ ਜੁੜੇ ਹੋਏ ਹਾਂ ਅਸਲ 'ਚ ਕੱਚਿਆਂ ਦੇ ਨਾਲ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ, ਇਹ ਪੂਰਾ ਗੁਰੂ ਹੈ। ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਿਆ ਜਾਂਦਾ ਨਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਇਹ ਪੂਰੇ ਦੇ ਗੁਣ ਗਾਈਏ, ਪੂਰੇ ਦੇ ਨਾਲ ਜੁੜੀਏ। ਅਸੀਂ ਜੁੜ ਗਏ ਕੱਚਿਆਂ ਦੇ ਨਾਲ। ਨਾਨਕ ਕੱਚੜਿਆਂ ਸਿਉ ਤੋੜ, ਗੁਰੂ ਸਾਹਿਬ ਕਹਿੰਦੇ ਉਹ ਕੱਚਿਆਂ ਦੇ ਨਾਲੋਂ ਤੇ ਤੋੜ ਲਓ ਯਾਰੀ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਓਏ ਮੋਇਆ ਨਾ ਜਾਈ ਛੋੜ। ਕਹਿੰਦੇ ਜਿਹੜਾ ਪੱਕਾ ਗੁਰੂ ਆ ਉਹ ਮਰਨ ਤੋਂ ਬਾਅਦ ਵੀ ਤੇਰੀ ਬਾਂਹ ਨਹੀਂ ਛੱਡਦਾ, ਪਰ ਜਿਹੜੇ ਕੱਚੇ ਪਿੱਲੇ ਨੇ ਉਹ ਤੇ ਪਹਿਲਾਂ ਹੀ ਛੱਡੀ ਬੈਠੇ ਆ ਜੀ। ਬਿਨ ਗੁਰ ਪੂਰੇ ਜਨਮ ਮਰਨ ਨਾ ਰਹੀ, ਫਿਰ ਆਵਤ ਵਾਰੋ ਵਾਰਾ। ਕਹਿੰਦੇ ਜਿੱਦੇ ਪੂਰੇ ਗੁਰੂ ਦੇ ਨਾਲ ਜੁੜ ਗਿਆ ਉਹਦੇ ਤੇਰਾ ਜਨਮ ਮਰਨ ਕੱਟਿਆ ਜਾਣਾ। ਜਿੱਦੇ ਤੂੰ ਕੱਚਿਆਂ ਪਿੱਲਿਆਂ ਦੇ ਨਾਲ ਰਿਹਾ, ਕਹਿੰਦੇ ਰੋਜ਼ ਮਰੇਗਾ, ਰੋਜ਼ ਜਿਉਵੇਂਗਾ, ਰੋਜ਼ ਮਰੇਗਾ, ਰੋਜ਼ ਜਿਉਵੇਂਗਾ। ਹੁਣ ਅਸੀਂ ਵੇਖਣਾ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਖਲਾਸੀ ਲੈਣੀ ਹੈ ਕਿ ਵਾਰ-ਵਾਰ ਮਰਨਾ ਜੰਮਣਾ। ਤੇ ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਉਹ ਜੋ ਭਰਮ ਭੁਲਾਵਾ ਕਹੀਅਤ, ਤਿਨ ਮਹਿ ਉਰਝਿਓ ਸਗਲ ਸੰਸਾਰਾ। ਕਹਿੰਦੇ ਭਰਮ ਭੁਲੇਖਿਆਂ ਦੇ ਵਿੱਚ ਸਾਰਾ ਸੰਸਾਰ ਉਲਝਿਆ ਹੋਇਆ। ਜਿਵੇਂ ਮੱਕੜੀ ਨੇ ਜਾਲਾ ਬੁਣਿਆ ਹੁੰਦਾ ਨਾ, ਜਾਲਾ ਪਾਇਆ ਹੁੰਦਾ, ਤਾਣਾ ਬੁਣਿਆ ਹੁੰਦਾ, ਉਹ ਕਹਿੰਦੇ ਉਹਦੇ 'ਚ ਉਲਝ ਜਾਂਦੀ ਹੈ। ਇਸੇ ਤਰ੍ਹਾਂ ਅਸੀਂ ਵੀ ਭਰਮ ਭੁਲਾਵਿਆਂ 'ਚ ਉਲਝੇ ਪਏ ਆ। ਉਹ ਜੋ ਭਰਮ ਭੁਲਾਵਾ ਕਹੀਅਤ, ਤਿਨ ਮਹਿ ਉਰਝਿਓ ਸਗਲ ਸੰਸਾਰਾ। ਸਗਲ ਦਾ ਭਾਵ ਸਾਰਾ ਸੰਸਾਰ, ਕਿ ਇੱਕ ਅੱਧਾ ਨਹੀਂ, ਸਾਰਾ ਸੰਸਾਰ ਉਹ ਭਰਮ ਭੁਲਾਵਿਆਂ ਦੇ ਵਿੱਚ ਉਲਝਿਆ ਪਿਆ। ਪੂਰਨ ਭਗਤ ਪੁਰਖ ਸੁਆਮੀ ਕਾ ਸਰਬ ਥੋਕ ਤੇ ਨਿਆਰਾ। ਕਹਿੰਦੇ ਪੂਰਨ ਜਿਹੜਾ ਪਰਮਾਤਮਾ ਹੈ, ਪੂਰਨ ਹੈ ਨਾ ਜਿਹੜਾ, ਉਹਦੇ ਨਾਲ ਜੇ ਅਸੀਂ ਮਨ ਜੋੜਾਂਗੇ, ਪੂਰਨ ਭਗਤ ਪੁਰਖ ਸੁਆਮੀ ਕਾ ਸਰਬ ਥੋਕ ਤੇ ਨਿਆਰਾ। ਕਹਿੰਦੇ ਉਹ ਤੇ ਵੱਖਰਾ ਹੈ, ਉਹਦੇ ਨਾਲ ਜੁੜਨ ਦੀ ਸਾਨੂੰ ਲੋੜ ਹੈ। ਜਿੱਦੇ ਉਹਦੇ ਨਾਲ ਜੁੜ ਗਏ ਫਿਰ ਕਿਸੇ ਚੀਜ਼ 'ਚ ਉਲਝਾਂਗੇ ਨਹੀਂ। ਕਹਿੰਦੇ ਨਿੰਦੋ ਨਾਹੀ ਕਾਹੂ ਬਾਤੈ, ਇਹੋ ਖਸਮ ਕਾ ਕੀਆ। ਕਹਿੰਦੇ ਆ ਸਾਰਾ ਸੰਸਾਰ ਜਿਹੜਾ ਹੈ ਨਾ, ਇਹ ਕਹਿੰਦੇ ਪ੍ਰਮਾਤਮਾ ਦਾ ਰਚਿਆ ਹੋਇਆ ਹੈ, ਇਹਨੂੰ ਅਸੀਂ ਨਿੰਦ ਨਹੀਂ ਸਕਦੇ। ਜੇ ਸੱਪ ਬਣਾਏ ਨੇ ਉਹ ਵੀ ਪ੍ਰਮਾਤਮਾ ਨੇ ਬਣਾਏ ਨੇ, ਜੇ ਜ਼ਹਿਰੀਲੇ ਜਾਨਵਰ ਬਣਾਏ ਨੇ ਉਹ ਕਹਿੰਦੇ ਪ੍ਰਮਾਤਮਾ ਨੇ ਬਣਾਏ ਨੇ, ਉਹਨਾਂ ਨੂੰ ਅਸੀਂ ਨਿੰਦ ਨਹੀਂ ਸਕਦੇ। ਅਸੀਂ ਕਹਿੰਦੇ ਕੱਲਾ ਬਾਣੀ ਪੜ੍ਹ ਸਕਦੇ ਹਾਂ। ਬਾਣੀ ਪੜ੍ਹ ਕੇ ਇਹ ਅਸੀਂ ਗਿਆਨ ਲੈਣਾ ਕਿ ਇਹ ਵੀ ਪਰਮਾਤਮਾ ਨੇ ਥਾਪੇ ਨੇ, ਇਹਨਾਂ ਦੇ ਵਿੱਚ ਵੀ ਜਿੰਦ ਹੈ। ਨਿੰਦੋ ਨਾਹੀ ਕਾਹੂ ਬਾਤੈ, ਇਹੋ ਖਸਮ ਕਾ ਕੀਆ। ਕਹਿੰਦੇ ਇਹ ਵੀ ਪਰਮਾਤਮਾ ਦਾ ਹੀ ਪਸਾਰਾ ਹੈ ਸਾਰਾ। ਜਾ ਕਉ ਕਿਰਪਾ ਕਰੀ ਪ੍ਰਭ ਮੇਰੇ, ਮਿਲ ਸਾਧ ਸੰਗ ਨਾਉ ਲੀਆ। ਕਹਿੰਦੇ ਜਿਨ੍ਹਾਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਕਹਿੰਦੇ ਉਹ ਫਿਰ ਸਾਧ ਸੰਗਤ ਦੇ ਵਿੱਚ ਜਾ ਕੇ ਬੈਠਦੇ ਆ। ਸਾਧ ਸੰਗਤ ਦੇ ਵਿੱਚ ਬੈਠ ਕੇ ਫਿਰ ਉਹ ਪਰਮਾਤਮਾ ਦਾ ਨਾਮ ਜਪਦੇ ਨੇ। ਨਾਮ ਜਪਣਾ ਬਹੁਤ ਔਖਾ ਜੀ। ਕਹਿੰਦੇ ਫਿਰ ਉਹ ਪਰਮਾਤਮਾ ਦਾ ਨਾਮ ਸਾਧ ਸੰਗਤ ਦੇ ਵਿੱਚ ਆ ਕੇ ਬੈਠ ਕੇ ਜਪਦੇ ਆ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਸਭਨਾ ਕਰਤ ਉਧਾਰਾ। ਜਿਹੜਾ ਪਰਮੇਸ਼ਰ ਹੈ, ਪਰਮਾਤਮਾ ਪਾਰ ਬ੍ਰਹਮ ਹੈ ਨਾ, ਉਹ ਸਤਿਗੁਰੂ ਹੈ, ਉਹ ਸਭਨਾਂ ਦਾ ਉਧਾਰ ਕਰਨ ਵਾਲਾ ਹੈ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਸਭਨਾ ਕਰਤ ਉਧਾਰਾ। ਉਹਦੇ ਨਾਲ ਜੁੜਨ ਦੀ ਲੋੜ ਹੈ, ਉਹਨੇ ਸਾਡਾ ਸਾਰਿਆਂ ਦਾ ਉਧਾਰ ਕਰ ਦੇਣਾ। ਕਹੋ ਨਾਨਕ ਗੁਰ ਬਿਨ ਨਹੀਂ ਤਰੀਐ, ਇਹੋ ਪੂਰਨ ਤਤ ਵਿਚਾਰਾ। ਤਤ ਦਾ ਭਾਵ ਜਿਵੇਂ ਅਸੀਂ ਘਿਓ ਦੁੱਧ ਹੁੰਦਾ ਨਾ, ਦੁੱਧ ਦਾ ਜਿਹੜਾ ਤੱਤ ਸਾਰ ਉਹ ਹੁੰਦਾ ਮੱਖਣ, ਮੱਖਣ ਦਾ ਉਹਦਾ ਘਿਓ ਬਣ ਜਾਂਦਾ, ਉਹ ਤੱਤ ਸਾਰ ਹੁੰਦਾ ਦੁੱਧ ਦਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਕਹੋ ਨਾਨਕ ਗੁਰ ਬਿਨ ਨਹੀਂ ਤਰੀਐ, ਗੁਰੂ ਤੋਂ ਬਿਨਾਂ ਤਰ ਨਹੀਂ ਸਕਦੇ ਅਸੀਂ ਇਸ ਸੰਸਾਰ 'ਚ। ਕਿਉਂ? ਇਹੋ ਪੂਰਨ ਤੱਤ ਵਿਚਾਰਾ, ਕਿਉਂਕਿ ਅਸਲੀ ਇਹਦਾ ਤੱਤ ਸਾਰ ਤੇ ਪਰਮਾਤਮਾ ਦਾ ਨਾਮ ਹੈ। ਜੇ ਅਸੀਂ ਪਰਮਾਤਮਾ ਦਾ ਨਾਮ ਨਾ ਜਪਿਆ ਤਾਂ ਅਸੀਂ ਭਵ ਸਾਗਰ ਦੇ ਵਿੱਚ ਡੁੱਬ ਜਾਣਾ। ਜੇ ਅਸੀਂ ਨਾਮ ਜਪਦੇ ਰਹੇ ਭਵ ਸਾਗਰ ਤੋਂ ਤਰ ਜਾਂਗੇ, ਤੇ ਜਿਹੜੇ ਸਾਡੇ ਅੰਦਰ ਮਾੜੇ ਵਿਕਾਰ ਚੱਲਦੇ ਆ, ਗੁਰੂ ਨੇ ਉਹ ਬਾਹਰ ਕੱਢ ਦੇਣੇ ਆ। ਬਸ ਜਿੱਦੇ ਸਾਡੇ ਅੰਦਰੋਂ ਵਿਕਾਰ ਨਿਕਲ ਗਏ, ਮਨ ਸਾਫ਼ ਹੋ ਜਾਣਾ। ਫਿਰ ਮਨ ਕਿਹਦੇ ਵਰਗਾ ਹੋ ਜਾਣਾ? ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨ ਮੁਕਤ ਹੋਏ ਇਉ ਕਹਿ ਰਮੈ ਕਬੀਰ। ਕਹਿੰਦੇ ਗੰਗਾ ਦੇ ਪਾਣੀ ਜਿਹੜਾ ਉਹ ਪਵਿੱਤਰ ਮੰਨਿਆ, ਪਰ ਜੇ ਅਸੀਂ ਪਾਣੀ ਦੇ ਕੋਲ ਵੀ ਰਵਾਂਗੇ ਤਾਂ ਵੀ ਕਹਿੰਦੇ ਅਸੀਂ ਪਵਿੱਤਰ ਨਹੀਂ। ਪਰ ਕਹਿੰਦੇ ਜਦੋਂ ਅਸੀਂ ਭਗਤੀ ਕਰਨੀ ਸ਼ੁਰੂ ਕਰਤੀ, ਬਸ ਫਿਰ ਕਹਿੰਦੇ ਗੰਗਾ ਦੇ ਪਾਣੀ ਦੇ ਵਰਗਾ ਮਨ ਸਾਫ਼ ਹੋ ਜਾਣਾ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ। ਕਬੀਰ ਕਹਿੰਦੇ ਉਹ ਸਮਝਣਾ ਪੈਣਾ, ਜਿੱਦੇ ਸਮਝ ਲਿਆ ਉਹਦੇ ਕਹਿੰਦੇ ਸਾਡਾ ਮਨ ਸਾਫ਼ ਹੋ ਜਾਣਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਸਭਨਾ ਕਰਤ ਉਧਾਰਾ, ਕਹੋ ਨਾਨਕ ਗੁਰੂ ਬਿਨ ਨਹੀਂ ਤਰੀਐ, ਇਹੋ ਪੂਰਨ ਤਤ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।